ਸਾਹਿਬ ਜੀ। ਧਨਾਸਰੀ ਮਹਲਾ ਚੌਥਾ। ਇਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਉਜਲ ਹੋਈ ਹੈ। ਨਿਤ ਧਿਆਈਐ ਹਰ ਪੁਰਖ ਨਿਰੰਜਣਾ। ਰਹਾਉ। ਜਹ ਹਰ ਸਿਮਰਨ ਭਇਆ ਤਹ ਉਪਾਧਿ ਗਤ ਕੀਨੀ। ਵਡਭਾਗੀ ਹਰ ਜਪਣਾ। ਜਨ ਨਾਨਕ ਕੋ ਗੁਰ ਇਹ ਮਤ ਦੀਨੀ, ਜਪ ਹਰ ਭਵਜਲ ਤਰਣਾ। ਜਨ ਨਾਨਕ ਕੋ ਗੁਰ ਇਹ ਮਤ ਦੀਨੀ, ਜਪ ਹਰ ਭਵਜਲ ਤਰਣਾ। ਪਰਮ ਸਤਿਕਾਰਯੋਗ ਦੀਨ ਦੁਨੀ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਮੁਬਾਰਕ ਬਾਣੀ ਦੀ ਵਿਚਾਰ ਸਰਵਣ ਕਰਨ ਤੋਂ ਪਹਿਲਾਂ ਕਲਗੀਧਰ ਸਵਾਮੀ ਜੀ ਵੱਲੋਂ ਬਖਸ਼ਿਸ਼ ਕੀਤੀ ਫਤਿਹ ਕਰੀਏ ਜੀ ਬੁਲੰਦ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਸੰਗੀ ਜਨੋ, ਅੱਜ ਦਾ ਮੁੱਖ ਵਾਕ ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ, ਜਿਨ੍ਹਾਂ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਧਨਾਸਰੀ ਰਾਗ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ 669 ਤੇ ਸੁਭਾਇਮਾਨ ਹੈ। ਅੱਜ ਦੇ ਮੁੱਖ ਵਾਕ ਅੰਦਰ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਪਰਮਾਤਮਾ ਸਾਡੀਆਂ ਸਾਰੀਆਂ ਖੁਆਇਸ਼ਾਂ ਪੂਰੀਆਂ ਕਰਨ ਵਾਲਾ ਹੈ। ਸਾਡੀਆਂ ਇੱਛਾਵਾਂ ਉਹਦੇ ਤੋਂ ਬਗੈਰ ਹੋਰ ਕੋਈ ਪੂਰੀਆਂ ਨਹੀਂ ਕਰ ਸਕਦਾ। ਦੁਨੀਆ ਦੇ ਅੰਦਰ ਧਾਰਮਿਕ ਲੋਕਾਂ ਨੇ, ਧਾਰਮਿਕ ਆਗੂਆਂ ਨੇ ਆਪਣੇ ਆਪਣੇ ਤਰੀਕੇ ਦੇ ਨਾਲ ਬਹੁਤਾਤ ਐਸੇ ਕੰਮ, ਐਸੇ ਨਿਯਮ ਨਿਸ਼ਚਿਤ ਕੀਤੇ ਨੇ ਕਿ ਫਲਾਣੇ ਥਾਂ ਤੋਂ ਤੁਹਾਨੂੰ ਇੱਛਾ ਤੁਹਾਡੀ ਪੂਰੀ ਹੋਵੇਗੀ, ਤੁਹਾਨੂੰ ਦਾਤ ਮਿਲ ਜੇਗੀ। ਪਰ ਸਤਿਗੁਰੂ ਪਾਤਸ਼ਾਹ ਜੀ ਨੇ ਗੁਰਬਾਣੀ ਦੇ ਅੰਦਰ ਇਹਨਾਂ ਬਾਹਰੀ ਤਕਨੀਕਾਂ ਨੂੰ, ਬਾਹਰੀ ਵਹਿਮਾਂ ਨੂੰ, ਬਾਹਰੀ ਕਰਮਾਂ ਨੂੰ ਛੱਡ ਕਰਕੇ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਸਿਮਰਨ ਦੀ ਹਦਾਇਤ ਦਿੱਤੀ ਹੈ। ਸਾਹਿਬ ਜੀ ਕਹਿੰਦੇ, ਸਭ ਦਾਤਾਂ ਦੇਣ ਵਾਲਾ ਇੱਕ ਅਕਾਲ ਪੁਰਖ ਵਾਹਿਗੁਰੂ ਹੈ। ਸ਼ਬਦ ਦੀ ਰਮਤਾ ਹੈ, ਇਛਾ ਪੂਰਕ ਸਰਬ ਸੁਖ ਦਾਤਾ ਹਰ।
ਇੱਛਾ ਪੂਰੀਆਂ ਕਰਨ ਵਾਲਾ ਇੱਕ ਅਕਾਲ ਪੁਰਖ ਹੈ। ਰਹਾਉ ਵਾਲਾ ਬੰਦ ਜਿਹੜਾ ਉਹ ਮੇਨ ਹੁੰਦਾ ਹੈ ਸ਼ਬਦ ਦਾ। ਇੱਛਾ ਕੌਣ ਪੂਰੀਆਂ ਕਰ ਸਕਦਾ, ਕਿਵੇਂ ਪੂਰੀਆਂ ਹੋਣਗੀਆਂ, ਉਹਦਾ ਸਿਧਾਂਤ ਰਹਾਉ ਵਾਲੇ ਬੰਦ ਦੇ ਵਿੱਚ ਹੈ। ਤੇ ਇਸ ਕਰਕੇ ਜਦੋਂ ਵੀ ਆਪਾਂ ਸ਼ਬਦ ਪੜ੍ਹਦੇ ਹਾਂ, ਸ਼ਬਦ ਦੀ ਵਿਚਾਰ ਕਰਦੇ ਹਾਂ, ਜਿਹਦੇ ਵਿੱਚ ਰਹਾਉ ਆਉਂਦਾ ਏ, ਉੱਥੇ ਪਹਿਲਾਂ ਰਹਾਉ ਵਾਲੇ ਬੰਦ ਦੀ ਵਿਚਾਰ ਕਲੀਅਰ ਕੀਤੀ ਜਾਵੇ ਤੇ ਬਾਕੀ ਉੱਪਰਲੀਆਂ ਤੇ ਥੱਲੇ ਵਾਲੀਆਂ ਪੰਕਤੀਆਂ ਬੰਦ ਨੇ ਜਿਹੜੇ, ਉਹ ਆਪਣੇ ਆਪ ਕਲੀਅਰ ਹੋ ਜਾਂਦੇ ਨੇ। ਜਦੋਂ ਕੀਰਤਨ ਕੀਤਾ ਜਾਂਦਾ ਹੈ, ਕੀਰਤਨ ਦੇ ਵਿੱਚ ਵੀ ਰਹਾਉ ਵਾਲੇ ਬੰਦ ਨੂੰ ਮੁੱਖ ਰੱਖਿਆ ਜਾਂਦਾ ਹੈ। ਪਰ ਅੱਜ ਕੱਲ੍ਹ ਇਹਨਾਂ ਨਿਯਮਾਂ ਤੋਂ ਬਹੁਤਾਤ ਪ੍ਰਚਾਰਕ, ਰਾਗੀ, ਗ੍ਰੰਥੀ ਇਹ ਸਾਰੇ ਬਾਗੀ ਹੋਏ ਹੋਏ ਨੇ। ਇਸੇ ਕਰਕੇ ਗੁਰਬਾਣੀ ਦਾ ਜਿਹੜਾ ਸਿਧਾਂਤ ਹੈ ਉਹ ਕਲੀਅਰ ਸੰਗਤਾਂ ਦੇ ਸਾਹਮਣੇ ਰੱਖਿਆ ਨਹੀਂ ਜਾ ਰਿਹਾ। ਪ੍ਰਚਾਰਕ ਭੂਮਿਕਾ ਨਿਭਾ ਰਹੇ ਨੇ ਆਪਣੇ ਤੌਰ ਤੇ ਵਕੀਲਾਂ ਵਾਲੀ। ਗੁਰਦੁਆਰਾ ਸਾਡਾ ਕੋਰਟ ਹੈ, ਹਾਈ ਕੋਰਟ ਕਹਿ ਲਓ, ਸੁਪਰੀਮ ਕੋਰਟ ਕਹਿ ਲਓ। ਪ੍ਰਚਾਰਕ ਇਹਦੇ ਵਿੱਚ ਵਕੀਲ ਨੇ ਤੇ ਸੰਗਤ ਨੇ ਜੱਜ ਦੀ ਭੂਮਿਕਾ ਨਿਭਾਉਣੀ ਸੀ। ਦੋ ਵਕੀਲਾਂ ਦੀ ਬਹਿਸ ਨੂੰ ਜੱਜ ਸੁਣਦਾ ਏ ਤੇ ਕਈ ਵਾਰ ਤੁਸੀਂ ਦੇਖਿਓ ਜਿਹੜਾ ਬੰਦਾ ਝੂਠਾ ਹੁੰਦਾ ਏ ਨਾ, ਝੂਠੇ ਦਾ ਜਿਹੜਾ ਵਕੀਲ ਹੈ ਉਹਦੇ ਕੋਲੇ ਦਲੀਲਾਂ ਬਹੁਤ ਹੁੰਦੀਆਂ ਨੇ, ਉਹਦੇ ਕੋਲੇ ਸਬੂਤ ਬਹੁਤ ਹੁੰਦੇ ਨੇ, ਕਿਉਂਕਿ ਉਹ ਝੂਠਾ ਏ, ਉਹਨੂੰ ਡਰ ਰਹਿੰਦਾ ਵੀ ਕਿਤੇ ਆਹ ਵੀ ਚੀਜ਼ ਨਾ ਮੰਗ ਲੈਣ, ਆਹ ਵੀ ਨਾ ਮੰਗ ਲੈਣ। ਉਹ ਪਹਿਲਾਂ ਹੀ ਸਾਰੇ ਪ੍ਰੂਫ ਇਕੱਠੇ ਕਰ ਲੈਂਦਾ ਏ ਤੇ ਹੁੰਦੇ ਸਾਰੇ ਝੂਠੇ ਨੇ। ਤੇ ਜਿਹੜਾ ਸੱਚਾ ਏ, ਸੱਚ ਵਾਲੇ ਪੱਖ 'ਚ ਲੜਨ ਵਾਲਾ ਵਕੀਲ ਬੋਲੇਗਾ ਵੀ ਘੱਟ, ਉਹਦੇ ਕੋਲੇ ਪ੍ਰੂਫ ਵੀ ਘੱਟ ਹੋਣਗੇ। ਕਿਉਂ? ਉਹਨੂੰ ਵਿਸ਼ਵਾਸ ਹੈ ਜਦੋਂ ਸੱਚ ਦੀ ਕਸਵੱਟੀ ਲੱਗੀ, ਮੇਰੇ ਥੋੜੇ ਪ੍ਰੂਫ ਵੀ ਇਹ ਝੂਠ ਦੇ ਪ੍ਰੂਫਾਂ ਨੂੰ ਸਾੜ ਕੇ ਰਾਖ ਕਰ ਦੇਣਗੇ। ਸਿਆਣਾ ਜੱਜ ਜ਼ਿਆਦਾ ਬੋਲਣ ਵਾਲੇ, ਜ਼ਿਆਦਾ ਪ੍ਰੂਫਾਂ ਵਾਲੇ, ਜ਼ਿਆਦਾ ਸਬੂਤਾਂ ਵਾਲੇ ਵਕੀਲ ਦੀ ਗੱਲ ਨਹੀਂ ਦੇਖਦਾ, ਉਹ ਦੇਖਦਾ ਸਿਧਾਂਤ ਕਿਹਦੇ ਕੋਲੇ ਹੈ, ਅਸਲੀਅਤ ਕਿਹਦੇ ਕੋਲ ਹੈ। ਤੇ ਸਿਆਣਾ ਜੱਜ ਫਿਰ ਫੈਸਲਾ ਕਰਦਾ ਹੈ ਕਿ ਆਹ ਵਕੀਲ ਨੇ ਜਿਸ ਦਾ ਕੇਸ ਲੜਿਆ ਹੈ ਉਹ ਬੰਦਾ ਸਹੀ ਹੈ, ਦੂਸਰਾ ਗਲਤ ਹੈ। ਪ੍ਰਚਾਰਕ ਵੀ ਅੱਜ ਵਕੀਲਾਂ ਵਾਲੀ ਬਹਿਸ 'ਚ ਹੀ ਪਏ ਹੋਏ ਨੇ। ਹਰੇਕ ਪ੍ਰਚਾਰਕ ਕਹਿੰਦਾ ਮੈਂ ਸਹੀ ਹਾਂ। ਜਿਨ੍ਹਾਂ ਨੇ ਸਗੋਂ ਥੋੜ੍ਹੀਆਂ ਇੱਧਰ ਉੱਧਰ ਦੀਆਂ ਗੱਲਾਂ ਕਰਨੀਆਂ, ਉਹਨਾਂ ਦੇ ਕੋਲੇ ਉਦਾਹਰਨਾਂ, ਸਬੂਤ, ਪ੍ਰੂਫ ਬੜੇ ਹੁੰਦੇ ਨੇ ਜੀ, ਪਹਿਲੇ ਮਹਾਂਪੁਰਖਾਂ ਨੇ, ਪਹਿਲੇ ਪ੍ਰਚਾਰਕ ਨੇ ਬੋਲਿਆ। ਪ੍ਰਚਾਰਕਾਂ ਦੀ ਗੱਲ ਨਹੀਂ ਚੱਲਣੀ। ਗੁਰਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਕੀ ਲਿਖਿਆ ਹੈ, ਭਾਈ ਗੁਰਦਾਸ ਜੀ ਨੇ ਕੀ ਲਿਖਿਆ ਹੈ, ਭਾਈ ਨੰਦ ਲਾਲ ਜੀ ਨੇ, ਜੋ ਸਿੱਖ ਰਹਿਤ ਮਰਯਾਦਾ ਦੇ ਵਿੱਚ ਸਾਨੂੰ ਬਕਾਇਦਾ ਹਦਾਇਤ ਹੈ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਭਾਈ ਗੁਰਦਾਸ ਤੇ ਭਾਈ ਨੰਦ ਲਾਲ ਦੀਆਂ ਰਚਨਾਵਾਂ ਦਾ ਕਥਾ ਦੇ ਵਿੱਚ ਤੇ ਕੀਰਤਨ ਦੇ ਵਿੱਚ ਗਾਇਨ ਕੀਤਾ ਜਾ ਸਕਦਾ ਹੈ, ਬਾਕੀ ਕਿਸੇ ਦਾ ਨਹੀਂ।
ਪਰ ਅੱਜ ਅਸੀਂ ਇਹ ਤੋਂ ਵੀ ਫਰਾਰ ਹਾਂ। ਤੇ ਸੰਗਤ ਗੁਣੀ ਗਿਆਨੀ ਚਾਹੀਦੀ ਹੈ ਜਿਹੜੀ ਸਹੀ ਤੇ ਗਲਤ ਦੀ ਪਰਖ ਕਰ ਸਕੇ, ਪਰ ਸੰਗਤ ਆਪਣੀ ਭੂਮਿਕਾ ਸਹੀ ਨਹੀਂ ਨਿਭਾ ਰਹੀ। ਇਸ ਕਰਕੇ ਪ੍ਰਚਾਰਕਾਂ ਦਾ ਰੌਲਾ ਪੈ ਰਿਹਾ ਏ ਤੇ ਸੰਗਤ ਜਿਹੜੀ ਉਹ ਲਾਪਰਵਾਹ ਹੋ ਗਈ ਹੈ। ਬੇਪਰਵਾਹ ਹੋਣਾ ਸੀ, ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿਣਾ ਸੀ, ਪਰ ਜਿਹਨੇ ਜ਼ਿਆਦੀਆਂ ਗੱਲਾਂ ਸ਼ਰਧਾ ਜਿਹਦੀਆਂ ਕਰ ਦਿੱਤੀਆਂ ਉਹਦੇ ਮਗਰ ਭੱਜੇ ਜਾਂਦੇ ਆ। ਗੁਰਬਾਣੀ ਦਾ ਸਿਧਾਂਤ ਜੀਵਨ 'ਚ ਲਾਗੂ ਕਰਵਾਉਣਾ ਹੈ ਤੇ ਕਰਨਾ ਹੈ। ਕਥਾ ਦਾ ਮਨੋਰਥ ਇਹ ਹੋਣਾ ਚਾਹੀਦਾ, ਗੁਰਮਤਿ ਦ੍ਰਿੜਾਉਣਾ, ਗੁਰੂ ਨਾਨਕ ਦੀ ਮੱਤ ਨੂੰ ਸਾਡੇ ਤੱਕ ਪਹੁੰਚਾਉਣਾ, ਕਥਾ ਦਾ ਮਨੋਰਥ ਇਹ ਹੈ। ਪਰ ਬਹੁਤਾਤ ਅੱਜ ਰੌਲਾ ਰੱਪਾ ਬਣ ਕੇ ਰਹਿ ਗਿਆ। ਕੀਰਤਨ ਕਰਦੇ ਸਮੇਂ ਗੁਰਬਾਣੀ ਨੂੰ ਛੱਡ ਕੇ ਕਿਸੇ ਹੋਰ ਹੀ ਰਚਨਾ ਨੂੰ ਗਾਉਣ ਲੱਗ ਜਾਂਦੇ ਨੇ। ਜਿਵੇਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਾਰੀ ਇਹਨਾਂ ਨੇ ਗਾ ਦਿੱਤੀ ਤੇ ਸੰਗਤ ਨੇ ਸਮਝ ਲਈ, ਹੁਣ ਸਾਨੂੰ ਦੂਜੇ ਗ੍ਰੰਥਾਂ ਦੀ ਲੋੜ ਪੈ ਗਈ ਵੀ ਸਾਡੇ ਵਾਲਾ ਤੇ ਸਮਝਿਆ ਗਿਆ। ਜਿਹਦਾ ਹਜੇ 5% ਵੀ ਨਹੀਂ ਅਸੀਂ ਸਮਝ ਸਕੇ, ਨਾ ਸਮਝਾ ਸਕੇ ਆ, ਉਹਨੂੰ ਛੱਡੀ ਜਾਂਦੇ ਆ, ਤੇ ਜਿਹਦੇ ਨਾਲ ਲੈਣਾ ਦੇਣਾ ਕੋਈ ਨਹੀਂ ਉਹਨੂੰ ਅਸੀਂ ਗੁਰੂ ਦਾ ਬਣਾ ਕੇ ਸੰਗਤਾਂ ਦੇ ਥੋਪੀ ਜਾਂਦੇ ਆ। ਤੇ ਸੰਗਤਾਂ ਭੋਲੀਆਂ ਨੇ, ਉਹ ਨਾਵਾਂ ਨੂੰ ਦੇਖਦੀਆਂ ਨੇ, ਰਚਨਾਵਾਂ ਨੂੰ ਨਹੀਂ ਦੇਖਦੀਆਂ। ਰਚਨਾ ਦੇਖਣੀ ਪੈਗੀ, ਨਾਂ ਨਹੀਂ ਦੇਖਣਾ, ਸਿਧਾਂਤ ਦੇਖਣਾ ਹੈ। ਤੇ ਸਤਿਗੁਰੂ ਜੀ ਇਸ ਸ਼ਬਦ ਦੇ ਰਹਾਉ ਵਾਲੇ ਬੰਦ 'ਚ ਕਿਰਪਾ ਕਰਦੇ ਨੇ, ਜਪ ਮਨ ਸਤਨਾਮ ਸਦਾ ਸਤਨਾਮ। ਕਹਿੰਦੇ ਹੇ ਮੇਰਿਆ ਮਨਾ, ਜਪ, ਯਾਦ ਕਰ, ਕਿਹਨੂੰ? ਸਤਨਾਮ, ਜਿਹੜਾ ਸਦੀਵੀ ਰਹਿਣ ਵਾਲਾ ਹੈ, ਜਿਹੜਾ ਖਤਮ ਨਹੀਂ ਹੁੰਦਾ, ਉਹਨੂੰ ਯਾਦ ਕਰ। ਸਦਾ ਸਤਨਾਮ, ਕਹਿੰਦੇ ਸਦਾ ਹੀ, ਅੱਜ ਨਹੀਂ ਕਿ ਅੱਜ ਕਰ ਲਿਆ ਜਾਂ ਤੇ ਕੱਲ੍ਹ ਨੂੰ ਨਹੀਂ ਕਰਨਾ। ਇਹ ਹਫ਼ਤਾਵਾਰੀ ਵਾਲਾ ਪ੍ਰੋਗਰਾਮ ਥੋੜ੍ਹੀ ਹੈ। ਇਹ ਸਦੀਵੀ ਰਹਿਣ ਵਾਲਾ ਹੈ, ਸਦਾ ਰਹਿਣ ਵਾਲਾ, ਹਰ ਵੇਲੇ ਹਰ ਘੜੀ। ਊਠਤ ਬੈਠਤ ਸੋਵਤ ਧਿਆਈਏ, ਮਾਰਗ ਚਲਤ ਹਰੇ ਹਰ ਗਾਈਏ। ਹਰ ਵੇਲੇ ਯਾਦ ਕਰਨਾ ਹੈ। ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਉਜਲ ਹੋਈ ਹੈ। ਕਹਿੰਦੇ ਲੋਕ ਤੇ ਪਰਲੋਕ, ਅੱਜ ਤੇ ਕੱਲ੍ਹ, ਇੱਥੇ ਤੇ ਉੱਥੇ, ਹਰ ਵੇਲੇ ਤੇਰਾ ਮੁਖ ਉਜਲਾ ਹੋ ਜਾਏਗਾ, ਮੁਖ ਸੋਹਣਾ ਹੋ ਜਾਏਗਾ। ਸੋਹਣੇ ਹੋਣ ਵਾਸਤੇ ਕੀ ਕਰਨਾ ਪਏਗਾ? ਸਾਹਿਬ ਜੀ ਕਹਿੰਦੇ ਨੇ, ਹਲਤ ਪਲਤ ਮੁਖ ਉਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਣਾ। ਜੇ ਤੂੰ ਚਾਹੁੰਦਾ ਹੈ ਕਿ ਤੇਰਾ ਚਿਹਰਾ, ਤੇਰਾ ਰੂਪ, ਤੇਰਾ ਮਨ ਉਜਲ ਹੋ ਜੇ, ਸੋਹਣਾ ਹੋ ਜੇ, ਤੇ ਫਿਰ ਨਿੱਤਾ ਪ੍ਰਤੀ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰ, ਜਿਹੜਾ ਕਾਲਖ ਤੋਂ ਰਹਿਤ ਹੈ। ਜਦੋਂ ਉਹਨੂੰ ਯਾਦ ਕਰੇਗਾ ਤੈਨੂੰ ਸਭ ਕੁਝ ਮਿਲੇਗਾ। ਜੇ ਉਹਦੇ ਨਾਲ ਤੇਰੀ ਪ੍ਰੀਤ ਬਣ ਗਈ ਤੈਨੂੰ ਕੁਝ ਮੰਗਣ ਦੀ ਲੋੜ ਨਹੀਂ ਪੈਣੀ, ਉਹਨੇ ਆਪੇ ਦੇਈ ਜਾਣਾ। ਤੇ ਜੇ ਤੇਰੀ ਪ੍ਰੀਤ ਨਹੀਂ ਬਣੀ, ਸਾਹਿਬ ਕਹਿੰਦੇ ਫਿਰ ਕੀ ਹੁੰਦਾ ਏ? ਕਾਹੇ ਰੇ ਮਨ ਚਿਤਵੇ ਉਦਮ, ਚਾ ਆਹਰ ਹਰ ਜੀਉ ਪਰਿਆ। ਸੈਲ ਪੱਥਰ ਮੈਂ ਜੰਤੇ ਉਪਾਏ ਤਾਂ ਕਾ। ਪਾਤਸ਼ਾਹ ਜੀ ਕਹਿੰਦੇ ਪਿਆਰਿਆ, ਤੂੰ ਚਿਤਵੀਆਂ ਹੀ ਜਾਣਾ, ਚਿਤਵੀ ਜਾਣਾ, ਯਾਦ ਹੀ ਕਰੀ ਜਾਣਾ ਵੀ ਹਾਏ ਮੇਰੇ ਤੋਂ ਆਹ ਹੋ ਗਿਆ, ਮੇਰੇ ਤੋਂ ਆਹ ਨਾ ਹੋ ਜੇ, ਮੈਂ ਕਿਤੇ ਕੁਰਾਹੇ ਨਾ ਪੈ ਜਾਂ, ਜਾਂ ਕਿਤੇ ਮੇਰਾ ਜੀਵਨ ਨਾ ਬਰਬਾਦ ਹੋ ਜੇ। ਕਹਿੰਦੇ ਸੋਚੀ ਜਾਣਾ, ਕਾਹੇ ਰੇ ਮਨ ਚਿਤਵੇ ਉਦਮ, ਚਾ ਆਹਰ ਹਰ ਜੀਉ ਪਰਿਆ। ਸੈਲ ਪੱਥਰ ਮੈਂ ਜੰਤੇ ਉਪਾਏ, ਤਾਂ ਕਾ ਰਿਜਕ ਆਗੇ ਕਰ ਧਰਿਆ। ਕਹਿੰਦੇ ਕਿਹੜੀਆਂ ਸੋਚਾਂ 'ਚ ਪਿਆ? ਇਨਸਾਨ ਇਹੀ ਸੋਚਦਾ ਕਿ ਮੈਂ ਨਾ ਹੋਇਆ, ਮੇਰਾ ਪਰਿਵਾਰ ਭੁੱਖਾ ਮਰ ਜਾਏਗਾ। ਕਦੀ ਇਹ ਨਹੀਂ ਸੋਚਦਾ ਜਿਨ੍ਹਾਂ ਦੇ ਨਹੀਂ ਸੀ ਉਹ ਮਰ ਗਏ। ਗੁਰੂ ਰਾਮਦਾਸ ਦਾ ਨਾ ਪਿਓ ਹੈ ਨਾ ਮਾਂ ਹੈ, ਕੀ ਉਹਨਾਂ ਦਾ ਜੀਵਨ ਸਫਲਾ ਨਹੀਂ ਹੋਇਆ? ਪਰ ਸੋਚਾਂ ਸਾਡੀਆਂ ਹੋਰ ਨੇ, ਅਸੀਂ ਸੋਚੀ ਜਾਂਦੇ ਹਾਂ ਵੀ ਮੈਂ ਨਾ ਹੋਇਆ ਜਾਂ ਮੈਂ ਆਪਣੇ ਤੇ ਆਹ ਖਰਚਾ ਕਰ ਲਿਆ ਤੇ ਮੇਰੇ ਪਰਿਵਾਰ ਰਹਿ ਜਾਏਗਾ। ਨਹੀਂ ਪਿਆਰਿਆ, ਜ਼ਰੂਰਤ ਹੈ ਜਿਸ ਚੀਜ਼ ਦੀ ਉੱਤੇ ਆਪਦੇ ਖਰਚਾ ਕਰ। ਕੋਈ ਦੁੱਖ ਤਕਲੀਫ ਹੈ ਸਰੀਰ 'ਚ, ਉਹਦੀ ਪਹਿਲਾਂ ਦਵਾਈ ਲੈ ਲੈ। ਇਹ ਨਾ ਸੋਚੀ ਜਾ ਵੀ ਮੇਰੇ ਘਰ ਦਾ ਖਰਚਾ ਨਹੀਂ ਚੱਲਣਾ। ਘਰ ਦਾ ਬਾਅਦ 'ਚ ਵੀ ਚੱਲੀ ਜਾਣਾ, ਪਰ ਤੂੰ ਨਹੀਂ ਬਚਣਾ, ਤੇਰੇ ਕੋਲੇ ਨਹੀਂ ਰਹਿਣਾ, ਕੁਝ ਸਵਾਸ ਨਹੀਂ ਰਹਿਣੇ। ਮੈਂ ਤਾਂ ਉਹਨਾਂ ਨੂੰ ਵੀ ਦੇਖਿਆ ਜਿਹੜੇ ਕਹਿੰਦੇ ਹੁੰਦੇ ਸੀ ਮੇਰਾ ਘਰ ਦਾ ਖਰਚਾ ਨਹੀਂ ਚੱਲਣਾ ਜੇ ਮੈਂ ਦਵਾਈ ਵੀ ਲੈ ਆਇਆ, ਤੇ ਜਿੱਦਣ ਸੰਸਾਰ ਤੋਂ ਚਲੇ ਗਏ ਸਾਰਾ ਪਰਿਵਾਰ ਉਦਾਂ ਹੀ ਰੋਟੀ ਖਾਈ ਜਾਂਦਾ, ਕੋਈ ਪਰਵਾਹ ਨਹੀਂ ਹੈ। ਦੇਣ ਵਾਲਾ ਉਹ ਪ੍ਰਮਾਤਮਾ ਹੈ, ਅਕਾਲ ਪੁਰਖ ਹੈ। ਪਰਿਵਾਰ ਦੇ ਵਿੱਚ ਰਹਿੰਦੇ ਹੋਇਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਨੇ, ਪਰ ਜ਼ਿੰਮੇਵਾਰੀਆਂ ਦਾ ਬੋਝ ਨਹੀਂ ਚੱਕਣਾ। ਇਹ ਨਹੀਂ ਵੀ ਜ਼ਿੰਮੇਵਾਰੀਆਂ ਬੋਝ ਬਣ ਜਾਣ, ਦਿਨ ਰਾਤ ਸਾਡੀ ਪਰੇਸ਼ਾਨੀ ਦਾ ਕਾਰਨ ਬਣ ਜੇ। ਬੜੀ ਵਧੀਆ ਕਹਾਣੀ ਸੀ। ਬੰਦੇ ਨੇ ਆਪਣੇ ਪਰਿਵਾਰ ਨਾਲ ਰਹਿਣ ਵਾਸਤੇ, ਜਿਹੜਾ ਪਹਿਲਾਂ ਕੁਰਾਹੇ ਪਿਆ ਹੋਇਆ ਹੈ, ਉਹਨੇ ਕੀ ਕੀਤਾ, ਆਪਣੇ ਪਰਿਵਾਰ ਕੋਲੇ ਆ ਕੇ ਰਹਿਣ ਵਾਸਤੇ, ਤੇ ਮੈਂ ਜੇ ਇੱਥੇ ਇਕੱਲਾ ਆਇਆ ਤੇ ਮੈਨੂੰ ਪੁਲਿਸ ਫੜ ਲਏਗੀ, ਸਜ਼ਾ ਹੋ ਜਾਏਗੀ। ਉਹਨੇ ਨਾਲ ਆਪਣੇ, ਗੁੰਡਾ ਟਾਈਪ ਬੰਦਾ ਸੀ, ਉਹਨੇ ਆਪਣੇ ਬੱਚੇ ਨੂੰ, ਆਪਣੀ ਘਰਵਾਲੀ ਨੂੰ ਵੀ ਕੋਲੇ ਬੁਲਾ ਲਿਆ ਤੇ ਨਾਲ ਹੋਰਾਂ ਦੇ ਬੱਚੇ ਵੀ ਕੈਦ ਕਰਕੇ ਅੰਦਰ ਰੱਖ ਲਏ ਵੀ ਜੇ ਪੁਲਿਸ ਮੈਨੂੰ ਫੜਨ ਵਾਸਤੇ ਆਏਗੀ ਤਾਂ ਮੈਂ ਇਹਨਾਂ ਨੂੰ ਮਾਰਨ ਦਾ ਰੌਲਾ ਪਾਵਾਂਗਾ, ਧਮਕੀ ਦੇਵਾਂਗਾ ਤੇ ਆਪੇ ਮੈਂ ਬਚਿਆ ਰਵਾਂਗਾ। ਚਲੋ ਜੀ, ਸਮਾਂ 2-4 ਦਿਨ ਨਿਕਲੇ, ਬੱਚੇ ਦਾ ਜਨਮ ਦਿਨ ਆ ਗਿਆ। ਉਹਨੇ ਇੱਕ ਅਫਸਰ ਦੀ ਡਿਊਟੀ ਲਾਈ। ਸਾਰੇ ਕੰਮ ਕਈ ਵਾਰ ਹਥਿਆਰ ਨਾਲ ਨਹੀਂ ਹੁੰਦੇ, ਜ਼ੁਬਾਨ ਨਾਲ ਜ਼ਿਆਦਾ ਹੋ ਜਾਂਦੇ ਨੇ। ਹਥਿਆਰ ਨਾਲ ਤੇ ਵੈਰ ਵਧੇਗਾ, ਜ਼ੁਬਾਨ ਨਾਲ ਕਈ ਵਾਰ ਵੈਰ ਘਟ ਜਾਂਦਾ ਹੈ।
ਉਹ ਅਫਸਰ ਕਹਿੰਦਾ ਵੀ ਤੇਰੇ ਪੁੱਤ ਦਾ ਜਨਮ ਦਿਨ ਹੈ, ਚੱਲ ਤੇਰਾ ਜਨਮ ਦਿਨ ਮਨਾਈਏ, ਮੈਂ ਕੇਕ ਲੈ ਕੇ ਆਇਆ, ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਕੇਕ ਤਾਂ ਕੱਟ ਲੈਣ ਦੇ। ਮੰਨਦਿਆਂ ਮੰਨਦਿਆਂ ਮੰਨ ਗਿਆ, ਕੇਕ ਕੱਟਿਆ, ਖਵਾਇਆ। ਕੇਕ ਕੱਟਣ ਤੋਂ ਬਾਅਦ ਉਹ ਬੰਦਾ ਕਹਿਣ ਲੱਗਿਆ, ਜਿਹੜਾ ਸਰਕਾਰੀ ਅਫਸਰ ਸੀ, ਕਹਿੰਦਾ ਤੂੰ ਆਪਣੇ ਆਪ ਨੂੰ ਕਾਨੂੰਨ ਦੇ ਹਵਾਲੇ ਕਰ ਦੇ, ਤੈਨੂੰ ਸਜ਼ਾ ਮਿਲੇਗੀ 5-7 ਸਾਲ, ਤੇ ਜੇ ਤੈਨੂੰ ਕਾਨੂੰਨ ਦੇ ਹਵਾਲੇ ਨਾ ਕੀਤਾ ਤੇ ਤੈਨੂੰ ਸਜ਼ਾ ਮਿਲੇਗੀ 15 ਸਾਲ। ਉਹ ਕਹਿੰਦਾ ਮੈਂ ਤਾਂ ਇਹਨਾਂ ਦੇ ਨਾਲ ਰਹਿਣ ਵਾਸਤੇ ਸਾਰਾ ਕੁਝ ਕੀਤਾ ਤੇ ਮੈਨੂੰ ਸਜ਼ਾ ਕਾਹਤੋਂ? ਉਹ ਕਹਿੰਦੇ ਐਂ ਕਰ, ਤੁਸੀਂ ਤਿੰਨ ਜਾਣੇ ਜੇ 2.5-2.5 ਸਾਲ ਤਿੰਨਾਂ ਨੂੰ ਤੁਸੀਂ 7.5 ਸਾਲ ਦੀ ਸਜ਼ਾ ਇੱਕ ਸਾਲ ਦੇ ਵਿੱਚ, 2.5 ਸਾਲਾਂ ਦੇ ਵਿੱਚ ਬਤੀਤ ਕਰ ਦੋਗੇ, ਤਿੰਨੇ ਜਾਣੇ ਇਕੱਠੇ ਜੇਲ੍ਹ 'ਚ ਚਲ ਜਾਓ। ਘਰ ਵਾਲੀ ਕਹਿੰਦੀ ਮੈਂ ਕਿਉਂ ਜਾਵਾਂ, ਮੈਂ ਕਿਉਂ ਜਾਵਾਂ, ਗਲਤੀ ਇਹਨੇ ਕੀਤੀ। ਬੱਚੇ ਨੂੰ ਕਿਹਾ ਤੂੰ, ਕਹਿੰਦਾ ਮੈਂ ਕਿਉਂ ਜਾਵਾਂ, ਗਲਤੀ ਤਾਂ ਮੇਰੇ ਪਿਓ ਨੇ ਕੀਤੀ ਹੈ, ਮੈਂ ਨਹੀਂ ਜਾ ਸਕਦਾ। ਉਹ ਅਫਸਰ ਸਮਝਦਾਰ ਸੀ, ਗੁਣੀ ਗਿਆਨੀ ਸੀ, ਉਹ ਕਹਿਣ ਲੱਗਿਆ ਦੇਖ ਭਾਈ, ਜਿਨ੍ਹਾਂ ਦੀ ਖਾਤਰ ਤੂੰ ਅਤਿਆਚਾਰ ਕਰ ਰਿਹਾ ਏ, ਜਿਨ੍ਹਾਂ ਦੀ ਖਾਤਰ ਤੂੰ ਲੋਕਾਂ ਨੂੰ ਮਾਰ ਕੇ ਧਨ ਦੌਲਤ ਇਕੱਠਾ ਕਰ ਰਿਹਾ, ਉਹ ਤੇਰੇ ਨਾਲ ਸਜ਼ਾ ਭੁਗਤਣ ਲਈ ਤਿਆਰ ਨਹੀਂ, ਤੇ ਤੂੰ ਕਹਿ ਰਿਹਾ ਵੀ ਇਹ ਮੇਰੇ ਹੈ। ਕਹਿੰਦਾ ਇੱਥੇ ਪੈਸਾ ਵਰਤਣ ਲਈ ਸਾਰੇ ਆਪਣੇ ਹੁੰਦੇ ਨੇ, ਜਾਇਦਾਦ ਖੁਸ਼ੀਆਂ ਦੇ ਵੇਲੇ ਸਾਰੇ ਆਪਣੇ ਹੁੰਦੇ ਨੇ, ਪਰ ਜਦੋਂ ਮੁਸੀਬਤ ਪੈਂਦੀ ਏ, ਆਪਣੇ ਕੋ ਕਰਮਾਂ ਦਾ ਲੇਖਾ ਜੋਖਾ ਭੁਗਤਣਾ ਪੈਂਦਾ ਏ, ਉਦੋਂ ਇਨਸਾਨ ਇਕੱਲਾ ਹੀ ਹੁੰਦਾ ਏ, ਉਦੋਂ ਕਿਸੇ ਨੇ ਤੇਰਾ ਸਾਥ ਨਹੀਂ ਦੇਣਾ। ਇਹੀ ਗੱਲ ਪਾਤਸ਼ਾਹ ਜੀ ਨੇ ਬਾਣੀ 'ਚ ਵੀ ਕਹੀ, ਬਹੁ ਪਰਪੰਚ ਕਰ ਪਰ ਧਨ ਲਿਆਵੇ, ਸੁਤ ਦਾਰ ਆਪੇ ਆਣ ਲੁਟਾਵੇ। ਮੇਰੇ ਮਨ ਭੂਲੇ ਕਪਟ ਨਾ ਕੀਚੇ, ਅੰਤ ਨ ਮੇਰਾ ਤੇਰੇ ਜੀ ਪੈ ਲੀਜੇ। ਕਹਿੰਦੇ ਹੇ ਮੇਰਿਆ ਮਨਾ, ਭੁੱਲ ਕੇ ਵੀ ਕਪਟ ਨਾ ਕਰੀਂ, ਤੂੰ ਧੋਖਾ ਦੇ ਕੇ ਬੇਈਮਾਨੀ ਕਰਕੇ ਧਨ ਦੌਲਤ ਬੜਾ ਇਕੱਠਾ ਕਰਕੇ ਲਿਆਂਦਾ, ਪਰ ਤੇਰੇ ਨਾਲ ਕਿਸੇ ਨੇ ਖੜਨਾ? ਸਜ਼ਾ ਤੈਨੂੰ ਇਕੱਲੇ ਨੂੰ ਭੁਗਤਣੀ ਪੈਣੀ ਹੈ, ਕਲੰਕ ਤੇਰੇ ਇਕੱਲੇ ਤੇ ਲੱਗਣਾ ਹੈ, ਪਰੇਸ਼ਾਨੀ ਤੈਨੂੰ ਇਕੱਲੇ ਨੂੰ ਰਹਿਣੀ ਹੈ। ਜਿੰਨਾ ਚਿਰ ਸੁੱਖ ਹੈ, ਸੁਖ ਮੈਂ ਆਣ ਬਹੁਤ ਮਿਲ ਬੈਠਤ, ਰਹਿਤ ਚਹੁੰ ਦਿਸ ਘੇਰੇ, ਵਿਪਤ ਪਰੀ ਸਭ ਹੀ ਸੰਗ ਛਾਡਤ, ਕੋਊ ਨਾ ਆਵਤ ਨੇਰੇ। ਕਹਿੰਦੇ ਜਦੋਂ ਬਿਪਤਾ ਪੈ ਗਈ ਨਾ, ਕਿਸੇ ਨੇ ਨਹੀਂ ਆਉਣਾ। ਉਦੋਂ ਇੱਕੋ ਇੱਕ ਅਕਾਲ ਪੁਰਖ ਹੈ, ਜਿਹਨੂੰ ਯਾਦ ਕਰੇਗਾ ਉਹ ਆਵੇਗਾ। ਸੋ ਪਰਿਵਾਰਕ ਜ਼ਿੰਮੇਵਾਰੀਆਂ ਨਿਭਾਉਂਦਿਆਂ ਹੋਇਆਂ ਗੁਨਾਹ ਇਕੱਠੇ ਨਹੀਂ ਕਰਨੇ। ਜਿਨ੍ਹਾਂ ਨੇ ਗੁਨਾਹ ਇਕੱਠੇ ਕੀਤੇ ਨੇ, ਵੈਸੇ ਵਿਸ਼ਾ ਨਹੀਂ ਹੈ, ਆ ਗਈ ਗੱਲ। ਜਿਨ੍ਹਾਂ ਨੇ ਗੁਨਾਹ ਇਕੱਠੇ ਕੀਤੇ ਨੇ ਪਰਿਵਾਰ ਨੂੰ ਅਮੀਰ ਕਰਨ ਵਾਸਤੇ, ਸਿੱਖੀ ਦੀਆਂ ਜੜ੍ਹਾਂ 'ਚ ਦਿੱਤਾ ਤੇਲ, ਪੰਜਾਬ ਦਾ ਚਾਹੇ ਭਲਾ ਕੀਤਾ ਹੈ, ਪੰਜਾਬ ਨੂੰ ਮਾੜਾ ਨਹੀਂ ਕੀਤਾ, ਪਰ ਸਿੱਖੀ ਨੂੰ ਕਮਜ਼ੋਰ ਕੀਤਾ। ਜਾਇਦਾਦਾਂ ਵੀ ਅਰਬਾਂ ਦੀਆਂ, ਖਰਬਾਂ ਦੀਆਂ, ਪਰ ਹੁਣ ਬਚਿਆ ਕੀ ਹੈ? ਬੇਈਮਾਨੀਆਂ ਕਰ ਕਰਕੇ ਜਿਹਨੇ ਘਰ ਭਰ ਦਿੱਤਾ, ਉਹ ਤੇ ਚੱਲ ਵਸਿਆ, ਉਹਦੀ ਵੀ ਕਲੰਕਿਤ ਹੋ ਗਈ ਜ਼ਿੰਦਗੀ, ਮਰਨ ਤੋਂ ਬਾਅਦ ਵੀ ਕਲੰਕ ਖੱਟ ਗਿਆ। ਤੇ ਜਿਹੜਾ ਜਿਉਂਦੇ ਜੀ ਹੈ, ਉਹਨੂੰ ਵੀ ਅਗਲਿਆਂ ਨੇ ਵੀਲ ਚੇਅਰ ਤੇ ਬਿਠਾ ਕੇ ਬਰਛਾ ਫੜਾਤਾ। ਤੇ ਬਾਕੀ ਪਰਿਵਾਰ ਜਿਹੜਾ ਕੋਈ ਸਜ਼ਾ ਭੁਗਤਣ ਆਇਆ? ਨਹੀਂ ਆਇਆ। ਤੇ ਜਾਇਦਾਦ ਸਾਰਿਆਂ ਵਾਸਤੇ। ਸੋ ਸਾਹਿਬ ਜੀ ਕਹਿੰਦੇ, ਪਿਆਰਿਆ, ਕਦੇ ਵੀ ਕੁਕਰਮ ਨਾ ਕਰ, ਕੁਕਰਮਾਂ ਦੀ ਸਜ਼ਾ ਤੈਨੂੰ ਖੁਦ ਭੁਗਤਣੀ ਪਏਗੀ, ਇੱਥੇ ਹੀ ਭੁਗਤਣੀ ਪੈ ਜਾਂਦੀ ਹੈ। ਜਾਂ ਜਿਉਂਦੇ ਭੁਗਤ ਲਏਗਾ ਜਾਂ ਮਰਨ ਤੋਂ ਬਾਅਦ ਬਦਨਾਮੀ ਖੱਟ ਕੇ ਭੁਗਤ ਲਏਗਾ। ਸੋ ਮਾਲਕ ਜੀ ਕਿਰਪਾ ਕਰਦੇ ਨੇ, ਪਿਆਰਿਆ, ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰ, ਜਿਹੜਾ ਮਾਇਆ ਦੇ ਪ੍ਰਭਾਵ ਤੋਂ ਰਹਿਤ ਹੈ, ਕਾਲਖ ਤੋਂ ਰਹਿਤ ਹੈ, ਉਹ ਤੇਰੀ ਜ਼ਿੰਦਗੀ ਨੂੰ ਸਵਾਰ ਸਕਦਾ ਹੈ। ਹਲਤ ਪਲਤ ਮੁਖ ਉਜਲ ਹੋਈ ਹੈ। ਤੇਰਾ ਇੱਥੇ ਤੇ ਉੱਥੇ ਜੀਵਨ ਸਫਲਾ ਹੋ ਜਾਏਗਾ, ਤੇਰਾ ਮੂੰਹ ਸੋਹਣਾ ਹੋ ਜਾਏਗਾ, ਤੇਰੇ ਉੱਪਰ ਕਲੰਕ ਨਹੀਂ ਲੱਗੇਗਾ। ਹਲਤ ਪਲਤ ਮੁਖ ਉਜਲ ਹੋਈ ਹੈ, ਨਿਤ ਧਿਆਈਏ ਹਰ ਪੁਰਖ ਨਿਰੰਜਨਾ। ਨਿਤਾ ਪ੍ਰਤੀ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰ। ਇਹ ਸਿਧਾਂਤ ਹੈ ਸ਼ਬਦ ਦਾ। ਤੇ ਪਹਿਲੇ ਬੰਦ 'ਚ ਕਹਿੰਦੇ ਨੇ, ਜਿਹਨੇ ਅਕਾਲ ਪੁਰਖ ਨੂੰ ਯਾਦ ਕਰਨਾ, ਧਿਆਉਣਾ ਸ਼ੁਰੂ ਕਰ ਦਿੱਤਾ, ਇੱਛਾ ਪੂਰਕ ਸਰਬ ਸੁਖ ਦਾਤਾ ਹਰ। ਕਹਿੰਦੇ ਉਹਦੀਆਂ ਇੱਛਾ ਪੂਰੀਆਂ ਹੋ ਜਾਂਦੀਆਂ ਨੇ, ਖੁਆਇਸ਼ਾਂ ਪੂਰੀਆਂ ਹੋ ਜਾਂਦੀਆਂ ਨੇ। ਖੁਆਇਸ਼ ਜਿਹੜੀ ਹੈ ਨਾ, ਇਹ ਨਿਤਾ ਪ੍ਰਤੀ ਵੈਸੇ ਵੱਧਦੀ ਰਹਿੰਦੀ ਹੈ। ਮੇਰੀ ਆਪਣੀ ਚਿਤਵਨੀ ਕੁਝ ਹੋਰ ਹੈ, ਅਕਾਲ ਪੁਰਖ ਦੀ ਦਾਤ ਕੁਝ ਹੋਰ ਹੈ। ਉਹ ਸਾਨੂੰ ਸੁਖੀ ਕਰਨ ਵਾਸਤੇ ਦਾਤਾਂ ਦਿੰਦਾ ਏ, ਪਰ ਸਾਡੀ ਬੇਸਮਝੀ 'ਚ ਅਸੀਂ ਦੁਖੀ ਹੋਈ ਜਾਂਦੇ ਹਾਂ, ਕਿਉਂਕਿ ਮੇਰੀ ਸੋਚ ਕੁਝ ਹੋਰ ਹੈ। ਕਬੀਰ ਸਾਹਿਬ ਜੀ ਕਹਿੰਦੇ ਨੇ, ਕਬੀਰ ਜੋ ਮੈਂ ਚਿਤਵੂੰ ਨਾ ਕਰੇ, ਕਿਆ ਮੇਰੇ ਚਿਤਵੇ ਹੋਏ, ਆਪਣਾ ਚਿਤਵਿਆ ਹਰ ਕਰੇ, ਜੋ ਮੇਰੇ ਚਿੱਤ ਨਾ ਹੋਏ। ਕਹਿੰਦੇ ਸਾਡੀਆਂ ਖੁਆਇਸ਼ਾਂ ਹੀ ਕੁਝ ਹੋਰ ਨੇ, ਮੈਂ ਚਾਹੁੰਦਾ ਹੀ ਕੁਝ ਹੋਰ ਹਾਂ, ਪਰ ਪਰਮਾਤਮਾ ਕੁਝ ਹੋਰ ਚਾਹੁੰਦਾ ਹੈ। ਨਿੱਕੀ ਜਿਹੀ ਸਟੋਰੀ ਸੁਣਾਉਂਦੇ ਹੁੰਦੇ ਆ, ਪੜ੍ਹੀ ਸੀ। ਕਹਿੰਦੇ ਕਿਸੇ ਦੇ ਬੱਚੇ ਹੋਏ ਜੁੜਵਾ, ਦੋ ਬੱਚੇ ਹੋਏ, ਧੀ ਤੇ ਪੁੱਤ। ਪਰ ਕੁਦਰਤੀ ਤੌਰ ਤੇ ਜਾਂ ਸਾਡੇ ਆਪਣੇ ਡਾਕਟਰੀ ਤੇ ਜਾਂ ਆਪਣੀ ਮਾਨਸਿਕ ਖੁਰਾਕ ਕਰਕੇ ਜੋ ਵੀ ਹੁੰਦਾ ਏ, ਉਹ ਰੱਬ ਜਾਣੇ। ਜਦੋਂ ਬੱਚੇ ਦੋ ਨੇ, ਲੱਤਾਂ ਚਾਰ ਦੀ ਥਾਂ ਤੇ ਤਿੰਨ ਨੇ। ਜਦੋਂ ਬੱਚੇ ਪੈਦਾ ਹੋ ਗਏ, ਡਾਕਟਰਾਂ ਨੇ ਉਹਨਾਂ ਦਾ ਚੈੱਕਅਪ ਕੀਤਾ ਤੇ ਪਰਿਵਾਰ ਨੂੰ ਦੱਸਿਆ ਵੀ ਬੱਚੇ ਜੁੜਵਾ ਨੇ ਤੇ ਇਹਨਾਂ ਦਾ ਆਪਰੇਸ਼ਨ ਕਰਕੇ ਜਿਹੜੀਆਂ ਦੋ ਲੱਤਾਂ ਨੇ ਉਹ ਕੁੜੀ ਨੂੰ ਦਿੱਤੀਆਂ ਜਾਣ ਤਾਂ ਕੁੜੀ ਸਹੀ ਤੁਰ ਸਕਦੀ ਹੈ, ਮੁੰਡੇ ਨੂੰ ਇੱਕ ਲੱਤ ਦਿੱਤੀ ਜਾਵੇ।
ਪਰ ਸਾਡੀ ਸੋਚ ਸੀ, ਕਹਿੰਦੇ ਕੁੜੀ ਦਾ ਕੀ ਹੈ, ਇਹਨੂੰ ਇੱਕ ਦੇ ਦਿਓ, ਮੁੰਡਾ ਦੋਵਾਂ ਲੱਤਾਂ ਤੇ ਤੁਰਨਾ ਚਾਹੀਦਾ। ਹੁਣ ਡਾਕਟਰਾਂ ਨੇ ਘਰਦਿਆਂ ਦੀ ਮੰਨਣੀ ਸੀ, ਉਹਨਾਂ ਨੇ ਆਪਰੇਸ਼ਨ ਕਰਕੇ ਮੁੰਡੇ ਨੂੰ ਦੋ ਲੱਤਾਂ ਦੇ ਦਿੱਤੀਆਂ, ਇੱਕ ਲੱਤ ਕੁੜੀ ਕੋਲੇ ਰਹਿ ਗਈ, ਉਹਦੀ ਇੱਕ ਲੱਤ ਜਮਾਂਦਰੂ ਹੀ ਨਹੀਂ ਹੈ। ਹੁਣ ਹੋਇਆ ਕਿ ਮੁੰਡਾ ਕੁਝ ਦਿਨਾਂ ਬਾਅਦ ਪੂਰਾ ਹੋ ਗਿਆ, ਉਹਦੀ ਮੌਤ ਹੋ ਗਈ ਤੇ ਲੜਕੀ ਬਚ ਗਈ। ਜਦੋਂ ਹੁਣ ਲੜਕੀ ਵੱਡੀ ਹੋ ਕੇ ਪੌੜੀ ਨਾਲ ਤੁਰਦੀ ਹੈ ਤੇ ਮਾਂ ਪਿਓ ਆਪਣੇ ਉਸ ਗਲਤੀ ਤੇ ਵਾਰ-ਵਾਰ ਪਛਤਾਉਂਦੇ ਨੇ ਕਿ ਪ੍ਰਮਾਤਮਾ ਨੇ ਇਹਨੂੰ ਲੱਤਾਂ ਹੀ ਇਸ ਕਰਕੇ ਦੋ ਦਿੱਤੀਆਂ ਸੀ ਕਿਉਂਕਿ ਇਹਦੀ ਲੰਬੀ ਉਮਰ ਸੀ। ਪਰ ਸਾਡੀ ਆਪਣੀ ਸੋਚ ਨੇ, ਸਾਡੀ ਆਪਣੀ ਮੱਤ ਨੇ ਉਸ ਰੱਬ ਦੀ ਸੋਚ ਨੂੰ ਨਹੀਂ ਜਾਣਿਆ ਤੇ ਅਸੀਂ ਨੁਕਸਾਨ ਕਰ ਲਿਆ। ਅੱਜ ਸਾਡੀ ਧੀ ਪੌੜੀਆਂ ਨਾਲ ਤੁਰ ਰਹੀ ਹੈ। ਤੇ ਕਬੀਰ ਸਾਹਿਬ ਜੀ ਕਹਿੰਦੇ, ਕਬੀਰ ਜੋ ਮੈਂ ਚਿਤਵੂੰ ਨਾ ਕਰੇ, ਕਿਆ ਮੇਰੇ ਚਿਤਵੇ ਹੋਏ। ਆਪਣਾ ਚਿਤਵਿਆ ਹਰ ਕਰੇ, ਜੋ ਮੇਰੇ ਚਿੱਤ ਨਾ ਹੋਏ। ਹਰੀ ਨੇ ਆਪਣਾ ਚਿਤਵਿਆ ਹੋਇਆ ਪੂਰਾ ਕੀਤਾ ਸੀ, ਪਰ ਮੇਰੇ ਚਿੱਤ ਵਿੱਚ ਨਾ ਹੋਣ ਕਰਕੇ ਅਸੀਂ ਨੁਕਸਾਨ ਕਰਾ ਲਿਆ, ਅਸੀਂ ਘਾਟਾ ਖਾ ਲਿਆ। ਜਿੰਨਾ ਵੀ ਨੁਕਸਾਨ ਹੈ, ਘਾਟਾ ਹੈ, ਉਹ ਮਨੁੱਖ ਦੀ ਆਪਣੀ ਬਿਰਤੀ ਕਰਕੇ ਹੁੰਦਾ ਹੈ। ਰੱਬ ਸਾਨੂੰ ਘਾਟਾ ਨਹੀਂ ਪਾਉਂਦਾ, ਸਾਡੀ ਬਿਰਤੀ ਕਰਕੇ ਪੈ ਜਾਂਦਾ ਹੈ, ਕਿਉਂਕਿ ਉਹ ਦੋਸ਼ ਨਹੀਂ ਲੈਂਦਾ, ਉਹ ਦੋਸ਼ੀ ਨਹੀਂ ਰਹਿੰਦਾ। ਇਸੇ ਕਰਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕਹਿੰਦੇ, ਨਰ ਚਾਹਤ ਕਛ ਔਰ, ਔਰੇ ਕੀ ਔਰੇ ਭਈ, ਚਿਤਵਤ ਰਹਿਓ ਠਗੌਰ, ਨਾਨਕ ਫਾਸੀ ਗਲ ਪਰੀ। ਪਾਤਸ਼ਾਹ ਜੀ ਕਹਿੰਦੇ, ਭਾਈ ਜਿਹੜੀ ਅਵਸਥਾ ਸੀ, ਅਸੀਂ ਸਮਝਦੇ ਸਾਂ ਨਰ ਚਾਹਤ ਕਛ ਔਰ, ਨਰ ਕੁਝ ਹੋਰ ਹੀ ਚਾਹੁੰਦਾ ਹੈ, ਔਰੇ ਕੀ ਔਰੇ ਭਈ, ਉਹ ਤੇ ਕੁਝ ਹੋਰ ਦਾ ਹੋਰ ਹੀ ਹੋ ਗਿਆ। ਚਿਤਵਤ ਰਹਿਓ ਠਗੌਰ, ਨਾਨਕ ਫਾਸੀ ਗਲ ਪਰੀ। ਕਹਿੰਦੇ ਅਸੀਂ ਚਿਤਵਦੇ ਕੁਝ ਹੋਰ ਰਹਿ ਗਏ, ਓਨਾ ਚਿਰ ਨੂੰ ਮੌਤ ਨੇ ਆ ਕੇ ਘੇਰ ਲਿਆ। ਖਵਾਹਿਸ਼ਾਂ ਬੰਦੇ ਦੀਆਂ, ਦੁਨਿਆਵੀ ਖਵਾਹਿਸ਼ਾਂ, ਮੈਂ ਅੱਜ ਆਹ ਕਰਾਂਗਾ, ਕੱਲ੍ਹ ਆਹ ਕਰਾਂਗਾ, ਪਰਸੋਂ ਆਹ ਕਰਾਂਗਾ, ਆਈਡੀਆ ਲਾਉਣਾ ਠੀਕ ਹੈ, ਪਰ ਉੱਥੋਂ ਤੱਕ ਪਹੁੰਚ ਗਏ ਇਹ ਨਹੀਂ ਗਰੰਟੀ। ਅਲਾਰਮ ਲਾ ਕੇ ਸੌਂ ਸਕਦੇ ਹਾਂ ਕਿ ਸਵੇਰੇ ਉੱਠਣਾ ਹੈ, ਜੇ ਸਵਾਸ ਚੱਲਦੇ ਰਹੇ ਤੇ ਉੱਠ ਪਾਂਗੇ, ਨਹੀਂ ਤੇ ਅਲਾਰਮ ਨੇ ਵੱਜੀ ਜਾਣਾ, ਅਸੀਂ ਨਹੀਂ ਉੱਠਦੇ। ਸਾਡੀਆਂ ਖਵਾਹਿਸ਼ਾਂ ਹੀ ਇਦਾਂ ਦੀਆਂ ਨੇ। ਅੱਜ ਖਵਾਹਿਸ਼ ਹੀ ਕੁਝ ਹੋਰ ਹੋ ਗਈ ਹੈ। ਅੱਗੇ ਖਵਾਹਿਸ਼ ਪਰਿਵਾਰਾਂ 'ਚ ਰਹਿਣ ਦੀ ਹੁੰਦੀ ਸੀ, ਹੁਣ ਪਰਿਵਾਰਾਂ ਤੋਂ ਟੁੱਟਣ ਦੀ ਹੋ ਗਈ। ਅੱਗੇ ਦੋ, ਤਿੰਨ, ਚਾਰ ਧੀਆਂ ਪੁੱਤ ਹੁੰਦੇ ਸੀ, ਪਰਿਵਾਰ ਘਰ 'ਚ ਰੌਣਕ ਰਹਿੰਦੀ ਸੀ। ਅੱਜ ਅਸੀਂ ਮਹਿੰਗਾਈ ਦਾ ਰੌਲਾ ਪਾ ਪਾ ਕੇ ਬੱਚਿਆਂ ਤੋਂ ਵੀ ਇਕੱਲੇ ਹੋ ਗਏ। ਇੱਕ ਇੱਕ ਜੇ ਪੁੱਤ ਹੋ ਗਿਆ ਤੇ ਇੱਕ, ਜੇ ਧੀ ਪਹਿਲੀ ਹੋ ਗਈ ਤੇ ਦੂਜਾ ਪੁੱਤ ਹੋ ਗਿਆ, ਤੇ ਬਸ ਇੱਥੋਂ ਤੱਕ ਸਾਡੀ ਸੀਮਤ ਹੈ, ਇੱਥੋਂ ਤੱਕ ਸਾਡੀ ਸੋਚ ਹੈ। ਰੌਲਾ ਮਹਿੰਗਾਈ ਬੜੀ ਹੈ ਤੇ ਕਮਾਈ ਵੀ ਤਾਂ ਵਧੀ ਹੈ।
ਜਿਹੜਾ ਦੇ ਰਿਹਾ ਹੈ, ਜਿਹੜਾ ਦਾਤ ਦੇ ਰਿਹਾ ਹੈ, ਜਿਹੜਾ ਸਵਾਸਾਂ ਦੀ ਪੂੰਜੀ ਦੇ ਰਿਹਾ ਹੈ, ਉਹਨੇ ਤੈਨੂੰ ਹਿੰਮਤ ਦਿੱਤੀ ਹੈ ਕੰਮਕਾਰ ਕਰਨ ਦੀ, ਪਰ ਨਹੀਂ, ਸਾਡੀ ਸੋਚ ਕੁਝ ਹੋਰ ਹੋ ਗਈ। ਇਕੱਲੇਪਨ 'ਚ ਰਹਿਣਾ ਇਨਸਾਨ ਜ਼ਿਆਦਾ ਚੰਗਾ ਸਮਝਣ ਲੱਗ ਗਿਆ। ਇਹਦੀ ਵੀ ਖਵਾਇਸ਼ ਹੈ, ਪਰ ਰੱਬ ਇਹਨੂੰ ਇਕੱਲਿਆਂ ਨਹੀਂ ਰਹਿਣ ਦਿੰਦਾ। ਉਹਨੇ ਕਿਹਾ, ਪਿਆਰਿਆ, ਜੇ ਤੂੰ ਇਕੱਲਾ ਰਹਿ ਗਿਆ, ਕਿਸੇ ਨਾਲ ਬੋਲਿਆ ਨਾ, ਚਾਲਿਆ ਨਾ, ਤੂੰ ਪਾਗਲ ਹੋ ਜਾਏਗਾ। ਇਹ ਗੱਲ ਪੁਰਾਣੇ ਵਿਦਵਾਨਾਂ ਨੇ ਵੀ ਕਹੀ ਹੈ, ਕਹਿੰਦੇ 6 ਮਹੀਨੇ ਮਨੁੱਖ ਨੂੰ ਚੰਗੀ ਖੁਰਾਕ ਦੇ ਦਿਓ, ਪਰ ਉਹਦੇ ਕੋਲੇ ਕੋਈ ਗੱਲ ਕਰਨ ਵਾਲਾ ਨਾ ਹੋਵੇ, ਉਹਦੀ ਭਾਸ਼ਾ ਦਾ ਵਾਲਾ ਨਾ ਹੋਵੇ, ਬੰਦਾ ਕਿਸੇ ਨਾਲ 6 ਮਹੀਨੇ ਗੱਲ ਨਾ ਕਰ ਸਕੇ, ਕੁਝ ਪੜ੍ਹ ਨਾ ਸਕੇ, ਕਿਸੇ ਨੂੰ ਸੁਣਾ ਨਾ ਸਕੇ, ਉਹ ਪਾਗਲ ਹੋ ਜਾਏਗਾ, 6 ਸਾਲਾਂ 'ਚ ਠੀਕ ਹੋਵੇਗਾ। ਪਰਿਵਾਰ ਇਸੇ ਵਾਸਤੇ ਗੁਰੂ ਪਾਤਸ਼ਾਹ ਜੀ ਨੇ ਕਿਹਾ ਇਹ ਪਰਿਵਾਰ ਚਾਹੀਦਾ ਹੈ। ਬੰਦੇ ਦਾ ਜੀਅ ਲੱਗਿਆ ਰਹਿੰਦਾ ਹੈ, ਇਨਸਾਨ ਦਾ ਜੀਅ ਲੱਗਿਆ ਰਹਿੰਦਾ ਹੈ, ਆਪਣੇ ਮਨ ਦੀਆਂ ਭਾਵਨਾਵਾਂ ਨੂੰ ਉਹ ਸਾਂਝੀਆਂ ਕਰਦਾ ਰਹਿੰਦਾ ਹੈ। ਇਕੱਲਾਪਨ ਹਮੇਸ਼ਾ ਨੁਕਸਾਨਦਾਇਕ ਹੈ, ਪਰ ਅੱਜ ਮਨੁੱਖ ਦੀ ਬਿਰਤੀ ਕੁਝ ਹੋਰ ਬਣਦੀ ਜਾ ਰਹੀ ਹੈ, ਇਸੇ ਕਰਕੇ ਦੁਖੀ ਹੋ ਰਿਹਾ ਤੇ ਇਹਦੀਆਂ ਖਵਾਇਸ਼ਾਂ ਇਹ ਪੂਰੀਆਂ ਨਹੀਂ ਹੋਣੀਆਂ। ਇਹਦੀ ਖਵਾਇਸ਼ ਜਿਹੜੀ ਚੰਗੀ ਹੋਈ ਉਹ ਪੂਰੀ ਗੁਰੂ ਨੇ ਕਰਨੀ ਹੈ। ਜੇ ਇਹਦੀ ਬੁਰੀ ਖਵਾਇਸ਼ ਪੂਰੀ ਕਰ ਦਿੱਤੀ ਤੇ ਇਹਦਾ ਨੁਕਸਾਨ ਹੋਵੇਗਾ, ਲਾਭ ਨਹੀਂ ਹੋਏਗਾ। ਫਿਰ ਇਹ ਪਛਤਾਵੇਗਾ ਕਿ ਮੇਰਾ ਨੁਕਸਾਨ ਹੋ ਗਿਆ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਸਾਰੀਆਂ ਇੱਛਾ ਪੂਰੀਆਂ ਮਾਲਕ ਕਰ ਦਿੰਦਾ ਹੈ। ਜਿੱਦਾਂ ਦੀਆਂ ਵੀ ਤੂੰ ਚਾਹੁੰਦਾ ਹੈ ਤੇਰੀਆਂ ਪੂਰੀਆਂ ਤੇ ਕਰ ਦੇਗਾ, ਪਰ ਚੰਗੀ ਖਵਾਇਸ਼ ਦੇ ਵਿੱਚੋਂ ਸੁੱਖ ਮਿਲੇਗਾ ਤੇ ਬੁਰੀ ਖਵਾਇਸ਼ ਦੇ ਵਿੱਚੋਂ ਦੁੱਖ ਮਿਲੇਗਾ। ਬੱਚੇ ਦੀ ਖਵਾਇਸ਼ ਹੈ ਮੇਰੇ ਕੋਲੇ ਮੋਟਰਸਾਈਕਲ ਹੋਵੇ, ਮੋਟਰਸਾਈਕਲ ਘਰਦਿਆਂ ਨੇ ਲੈ ਦਿੱਤਾ। ਉਹਦੀ ਖਵਾਇਸ਼ ਹੈ ਮੈਂ ਸਭ ਤੋਂ ਜ਼ਿਆਦਾ ਭਜਾਵਾਂ, ਭਜਾ ਲਿਆ, ਪਰ ਕੰਟਰੋਲ ਨਹੀਂ ਹੋਇਆ। ਜਦੋਂ ਡਿੱਗ ਪਿਆ, ਸੱਟ ਲੱਗ ਗਈ, ਨੁਕਸਾਨ ਹੋ ਗਿਆ। ਹੁਣ ਦੋਸ਼ ਰੱਬ ਨੂੰ ਦਿੰਦੇ ਆ, ਨਹੀਂ ਰੱਬ ਨੂੰ ਨਹੀਂ, ਤੇਰੀ ਖਵਾਇਸ਼ ਹੀ ਐਸੀ ਸੀ। ਤੂੰ ਆਪਣੀ ਗਲਤ ਖਵਾਇਸ਼ ਕਰਕੇ ਆਪਣੀ ਮੌਤ ਨੂੰ ਸਹੇੜ ਲਿਆ। ਇਹ 'ਚ ਰੱਬ ਦੋਸ਼ੀ ਥੋੜੀ ਹੈ, ਇਹ 'ਚ ਤੇਰੀ ਸੋਚ, ਤੇਰੀ ਇੱਛਾ ਦੋਸ਼ੀ ਹੈ। ਤੇ ਸਾਹਿਬ ਜੀ ਕਹਿੰਦੇ ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੇ ਵਸ ਹੈ ਕਾਮਧੇਨਾ। ਕਹਿੰਦੇ ਇੱਥੇ ਭਾਰਤ ਦੇ ਵਿੱਚ ਕਾਮਧੇਨ ਗਊ ਦੀ ਬੜੀ ਪੂਜਾ ਕਰਾਈ ਜਾਂਦੀ ਸੀ ਵੀ ਕਾਮਧੇਨ ਗਊ ਹੈ, ਉਹਦੀ ਪੂਜਾ ਕਰੋ, ਉਹ ਤੁਹਾਨੂੰ ਦਾਤਾਂ ਦੇ ਦੇਗੀ। ਸਾਹਿਬ ਜੀ ਕਹਿੰਦੇ ਨਹੀਂ ਪਿਆਰਿਆ, ਸਾਨੂੰ ਕਾਮਧੇਨ ਗਾਂ ਦੀ ਲੋੜ ਨਹੀਂ, ਸਾਡੇ ਵਾਸਤੇ ਅਕਾਲ ਪੁਰਖ ਸਭ ਦਾਤਾਂ ਦੇਣ ਵਾਲਾ, ਤੇ ਉਸ ਅਕਾਲ ਪੁਰਖ ਦੇ ਅਧੀਨ ਇਹ ਤੁਹਾਡੀ ਗਾਂ ਆ। ਸਾਨੂੰ ਗਾਂ ਦੀ ਪੂਜਾ ਕਰਨ ਦੀ ਲੋੜ ਨਹੀਂ, ਸਾਨੂੰ ਅਕਾਲ ਪੁਰਖ ਦੀ ਆਰਾਧਨਾ ਕਰਨ ਦੀ ਲੋੜ ਹੈ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮਧੇਨਾ, ਉਸ ਪ੍ਰਮਾਤਮਾ ਦੇ ਵਸ ਵਿੱਚ ਹੈ, ਸਾਨੂੰ ਇਹਦੀ ਪੂਜਾ ਕਰਨ ਦੀ ਕੀ ਲੋੜ ਹੈ।
ਅਸੀਂ ਸਿੱਧੀ ਅਕਾਲ ਪੁਰਖ ਦੀ ਕਰਾਂਗੇ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਕਹਿੰਦੇ ਇਦਾਂ ਦੇ ਅਕਾਲ ਪੁਰਖ ਨੂੰ ਯਾਦ ਕਰ ਮੇਰੀਏ ਜਿੰਦੇ, ਮੇਰੇ ਮਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੇ ਮੇਰੇ ਮਨਾ। ਹੇ ਮੇਰੀਏ ਜਿੰਦੇ, ਐਸੇ ਅਕਾਲ ਪੁਰਖ ਨੂੰ ਯਾਦ ਕਰ ਜਿਹਦੇ ਵਸ ਵਿੱਚ ਸਾਰਾ ਕੁਝ ਹੈ। ਤੇ ਜਦੋਂ ਉਹਨੂੰ ਯਾਦ ਕਰੇਂਗੀ ਤੇ ਤੈਨੂੰ ਸੁੱਖ ਮਿਲੇਗਾ, ਤੇਰਾ ਮਨ ਸੁਖੀ ਹੋ ਜਾਏਗਾ, ਖਿਆਲ ਸੁਖੀ ਹੋ ਜਾਣਗੇ। ਤਾਂ ਸਰਬ ਸੁਖ ਪਾਵੇ ਮੇਰੇ ਮਨਾ। ਯਾਦ ਅਕਾਲ ਪੁਰਖ ਨੂੰ ਕਰਨਾ ਜਿੰਦ ਨੇ ਤੇ ਸੁੱਖ ਮਨ ਨੂੰ ਮਿਲ ਜਾਣਾ, ਸੁਖੀ ਮਨ ਨੇ ਹੋ ਜਾਣਾ। ਤੇ ਜਦੋਂ ਮਨ ਸੁਖੀ ਹੋਇਆ, ਤਨ ਆਪਣੇ ਆਪ ਸੁਖੀ ਹੋ ਜਾਣਾ, ਤਨ ਦੀ ਵੀ ਪਰਿਭਾਸ਼ਾ ਚੇਂਜ ਹੋ ਜਾਣੀ ਹੈ। ਜਿਤ ਸੁਣੀ ਮਨ ਤਨ ਹਰਿਆ ਹੁਆ, ਰਸਨਾ ਰਸ ਸਮਾਣੀ। ਜਦੋਂ ਸੱਚੇ ਪਾਤਸ਼ਾਹ ਦੇ ਨਾਮ ਨੂੰ ਸੁਣਿਆ, ਮਨ ਵੀ ਹਰਿਆ ਹੋ ਗਿਆ, ਤਨ ਵੀ ਹਰਿਆ ਹੋ ਗਿਆ, ਭਾਵੇਂ ਖੜਾਉ ਚ ਆ ਗਿਆ, ਤੇ ਰਸਨਾ ਰਸ ਦੇ ਨਾਲ ਭਰ ਗਈ, ਜੀਭ ਰਸ ਦੇ ਨਾਲ ਭਰ ਗਈ। ਇਹਦੇ ਤੋਂ ਸ਼ੁਭ ਬਚਨ ਬੋਲੇ ਜਾਣ ਲੱਗ ਪਏ। ਤਾਂ ਸਰਬ ਸੁਖ ਪਾਵੇ ਮੇਰੇ ਮਨਾ। ਦੂਸਰੇ ਬੰਦ 'ਚ ਕਿਰਪਾ ਕਰਦੇ ਨੇ, ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ। ਕਹਿੰਦੇ ਜਿੱਥੇ ਪਰਮਾਤਮਾ ਦਾ ਸਿਮਰਨ ਸ਼ੁਰੂ ਹੋ ਜਾਂਦਾ, ਉੱਥੋਂ ਝਗੜਾ ਬਿਪਤਾ ਨੱਠ ਜਾਂਦੀ ਹੈ, ਦੌੜ ਜਾਂਦੀ ਹੈ। ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ। ਇਹ ਝਗੜੇ, ਚਿੰਤਾਵਾਂ, ਝੋਰੇ, ਇਹ ਸਾਰੇ ਨੱਠ ਗਏ, ਭੱਜ ਗਏ, ਉਹਨਾਂ ਦੀ ਗਤੀ ਹੋ ਗਈ। ਵਡਭਾਗੀ ਹਰ ਜਪਣਾ, ਕਹਿੰਦੇ ਵੱਡਿਆਂ ਭਾਗਾਂ ਦੇ ਨਾਲ ਹਰੀ ਨੂੰ ਜਪਿਆ। ਕਿਹੜੇ ਹਰੀ ਨੂੰ? ਜਪ ਮਨ ਸਤਨਾਮ, ਸਦਾ ਸਤਨਾਮ। ਕਹਿੰਦੇ ਉਸ ਮਾਲਕ ਨੂੰ ਜਿਹੜਾ ਸਦਾ ਹੀ ਸਦੀਵੀ ਸੱਚ ਹੈ, ਝੂਠਾ ਨਹੀਂ ਹੁੰਦਾ। ਜਨ ਨਾਨਕ ਕੋ ਗੁਰ ਇਹ ਮਤ ਦੀਨੀ, ਜਪ ਹਰ ਭਵਜਲ ਤਰਨਾ। ਕਹਿੰਦੇ ਨਾਨਕ ਨੂੰ ਵੀ ਪ੍ਰਮਾਤਮਾ ਨੇ ਮਤ ਦਿੱਤੀ ਹੈ, ਜੇ ਤੂੰ ਤਰਨਾ ਚਾਹੁੰਦਾ ਹੈ ਸੰਸਾਰ ਸਮੁੰਦਰ ਨੂੰ, ਤੇ ਫਿਰ ਹਰੀ ਪਰਮਾਤਮਾ ਨੂੰ ਯਾਦ ਕਰ, ਉਹਦੇ ਚਰਨਾਂ ਦੇ ਵਿੱਚ ਪ੍ਰਵਾਨ ਹੋਣ ਵਾਸਤੇ ਆਪਣੇ ਆਪ ਨੂੰ ਅਰਪਣ ਕਰ ਦੇ। ਸੇ ਦਾੜ੍ਹੀਆਂ ਸੱਚੀਆਂ ਜੇ ਗੁਰ ਚਰਨੀ ਲਗਨ, ਅਨਦਿਨ ਸੇਵਨ ਗੁਰ ਆਪਣਾ, ਅਨਦਿਨ ਆਨੰਦ ਰਹਨ। ਪਾਤਸ਼ਾਹ ਕਹਿੰਦੇ ਉਹ ਦਾੜ੍ਹੀਆਂ ਸੱਚੀਆਂ ਨੇ, ਉਹ ਇੱਜ਼ਤਾਂ ਚੰਗੀਆਂ ਨੇ, ਉਹ ਬਿਰਤੀਆਂ ਚੰਗੀਆਂ ਨੇ, ਜਿਹੜੀਆਂ ਗੁਰੂ ਦੇ ਚਰਨਾਂ ਨਾਲ ਲੱਗ ਜਾਂਦੀਆਂ ਨੇ। ਦਾੜ੍ਹੀ ਦਾ ਅਰਥ ਇੱਜ਼ਤ, ਮਨੁੱਖ ਦੇ ਮੂੰਹ ਤੇ ਦਾੜ੍ਹੀ ਇੱਜ਼ਤ ਦਾ ਪ੍ਰਤੀਕ, ਔਰਤ ਦੇ ਸਿਰ ਤੇ ਕੇਸ ਇੱਜ਼ਤ ਦਾ ਪ੍ਰਤੀਕ। ਜਿੰਨੇ ਲੰਬੇ ਕੇਸ ਓਨਾ ਜ਼ਿਆਦਾ ਪ੍ਰਭਾਵ ਔਰਤ ਦਾ। ਪਰ ਅੱਜ ਵਾਲੀਆਂ ਨੂੰ ਸਮਝ ਨਹੀਂ ਲੱਗਦਾ। ਇੱਥੇ ਦਾੜ੍ਹੀ ਦਾ ਅਰਥ ਹੈ ਇੱਜ਼ਤ, ਅਣਖ, ਗੈਰਤ। ਜਿਨ੍ਹਾਂ ਨੇ ਦਾੜ੍ਹੀਆਂ ਕਟਾਈਆਂ ਵੀ ਹੁੰਦੀਆਂ ਨੇ ਨਾ, ਉਹ ਵੀ ਕਹਿ ਦਿੰਦੇ ਸਾਡੀ ਇੱਜ਼ਤ ਦਾ ਸਵਾਲ ਹੈ, ਸਾਡੀ ਮੁੱਛ ਦਾ ਸਵਾਲ ਹੈ। ਮੁੱਛ ਕਹਿੰਦੇ ਨੇ ਇੱਜ਼ਤ ਨੂੰ, ਦਾੜ੍ਹੀ ਕਹਿੰਦੇ ਨੇ ਇੱਜ਼ਤ ਨੂੰ, ਸਿਰ ਦੇ ਕੇਸ ਇੱਜ਼ਤ।
ਸਤਕਾਰ। ਤੇ ਸਾਹਿਬ ਜੀ ਦੀ ਬਾਣੀ ਕਹਿੰਦੀ ਹੈ, ਸੇ ਦਾੜ੍ਹੀਆਂ ਸੱਚੀਆਂ ਜੇ ਗੁਰ ਚਰਨੀ ਲਗਨ। ਉਹ ਸੱਚੀਆਂ ਇੱਜ਼ਤਾਂ ਹੋ ਗਈਆਂ, ਉਹ ਸੱਚੇ ਮਨੁੱਖ ਹੋ ਗਏ ਜਿਹੜੇ ਗੁਰੂ ਦੇ ਚਰਨਾਂ ਨਾਲ ਲੱਗ ਗਏ। ਸੇ ਦਾੜ੍ਹੀਆਂ ਸੱਚੀਆਂ ਜੇ ਗੁਰ ਚਰਨੀ ਲਗਨ, ਅਣਦਿਨ ਸੇਵਨ ਗੁਰ ਆਪਣਾ, ਅਣਦਿਨ ਆਨੰਦ ਰਹਨ। ਕਹਿੰਦੇ ਦਿਨ ਰਾਤ ਆਪਣੇ ਗੁਰੂ ਨੂੰ ਯਾਦ ਕਰਨ ਤੇ ਦਿਨ ਰਾਤ ਹੀ ਚੜ੍ਹਦੀ ਕਲਾ 'ਚ ਉਹ ਜੀਵਨ ਬਤੀਤ ਕਰਦੇ ਨੇ, ਢਹਿੰਦੀ ਕਲਾ 'ਚ ਨਹੀਂ ਆਉਂਦੇ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ। ਇੱਛਾ ਗੁਰੂ ਦੇ ਅੱਗੇ ਰੱਖਣੀਆਂ ਨੇ। ਜੇ ਚੰਗੀ ਭਾਵਨਾ ਰੱਖਾਂਗੇ ਤੇ ਸਾਡਾ ਜੀਵਨ ਚੰਗਾ ਬਣੀ ਜਾਏਗਾ। ਜੇ ਸਾਡੀ ਇੱਛਾ ਗਲਤ ਹੋਈ, ਉਹਨੇ ਪੂਰੀ ਕਰ ਦੇਣੀ ਹੈ, ਪਰ ਉਹਦਾ ਜਿਹੜਾ ਦੁੱਖ ਤਕਲੀਫ ਭੁਗਤਣਾ ਪਏਗਾ ਉਹ ਸਾਡਾ ਹੈ, ਉਹਦਾ ਨਹੀਂ ਹੈ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ, ਚੰਗੀ ਇੱਛਾ ਗੁਰੂ ਦੇ ਸਨਮੁਖ ਰੱਖ ਕੇ ਆਪਣੇ ਜੀਵਨ ਨੂੰ ਸਵਾਰੀਏ ਤੇ ਗੁਰੂ ਦੀਆਂ ਦਾਤਾਂ ਲੈ ਕੇ ਆਨੰਦ ਦੀ ਜ਼ਿੰਦਗੀ ਬਤੀਤ ਕਰਨੀ ਹੈ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।